ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Positive Vibe Punjab ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਰਾਜੇ, ਆਪਾਂ ਇੱਕ ਨਵੀਂ ਸ਼ੁਰੂਆਤ ਕੀਤੀ ਹੈ, ਜਿੱਤ ਦਾ ਆਗਾਜ਼, ਤੁਹਾਡੀ ਜਿੱਤ ਸਾਡਾ ਮਕਸਦ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ, ਤੁਸੀਂ ਇਸ ਬੈਚ ਨੂੰ ਬਹੁਤ ਪਿਆਰ ਦੇ ਰਹੇ ਹੋ, ਬਹੁਤ ਸਾਥ ਦੇ ਰਹੇ ਹੋ। ਜਿਵੇਂ ਕਿ ਤੁਹਾਨੂੰ ਪਤਾ ਸੀ, ਇਸ ਬੈਚ ਤੇ ਕੱਲ ਤੱਕ ਇੱਕ ਆਫਰ ਸੀਗੀ 25% ਆਫ ਦੀ, ਤਾਂ ਉਹ ਆਫਰ ਕੱਲ ਰਾਤ 12 ਵਜੇ ਖਤਮ ਹੋ ਗਈ ਸੀਗੀ ਤੇ ਸਵੇਰੇ ਬਹੁਤ ਵਿਦਿਆਰਥੀ ਮੈਸੇਜ ਕਰ ਰਹੇ ਆ ਜਿਹੜੇ ਬੈਚ ਲੈਣ ਤੋਂ ਰਹਿ ਗਏ, ਉਹ ਕੁਝ ਆਪਣੇ ਪਰਸਨਲ ਕਾਰਨਾਂ ਕਰਕੇ। ਤਾਂ ਰਾਜੇ ਦੇਖੋ, ਮੈਂ ਤੁਹਾਨੂੰ ਕਿਹਾ ਸੀ ਜਿਨ੍ਹਾਂ ਨੇ ਬੈਚ ਲੈਣਾ ਤਾਂ ਆਪਣਾ 30 ਤਰੀਕ ਤੱਕ ਲੈ ਲਓ। ਚਲੋ ਫਿਰ ਵੀ ਮੈਂ ਜਿੰਨੀ ਕੁ ਕੋਸ਼ਿਸ਼ ਕਰ ਸਕਦਾ, ਤਾਂ ਜਿਹੜੇ ਵਿਦਿਆਰਥੀ ਰਹਿ ਗਏ ਆ, ਜਿਨ੍ਹਾਂ ਨੇ ਬੈਚ ਨਹੀਂ ਲਿਆ, ਤਾਂ ਕਿਰਪਾ ਕਰਕੇ ਬੈਚ ਲੈ ਸਕਦੇ ਆ। ਆਪਣੇ ਆਉਣ ਵਾਲੇ Patwari ਹੋ ਗਿਆ, ਐਕਸਾਈਜ਼ ਹੋ ਗਿਆ, Sr.Assistant ਹੋ ਗਿਆ ਜਾਂ ਹੋਰ ਕੋਈ ਪੇਪਰ ਜਿਹੜਾ ਆਉਂਦਾ, ਤੁਸੀਂ ਉਹਦੇ ਵਾਸਤੇ ਤਿਆਰੀ ਕਰ ਸਕਦੇ ਹੋ। ਬੈਚ ਲੈਣ ਵਾਸਤੇ ਕਰਨਾ ਕੀ ਹੈ ਰਾਜੇ, ਤੁਸੀਂ Positive Vibes Punjab ਨਾਂ ਦੀ ਜਿਹੜੀ ਐਪ ਹੈਗੀ ਆ ਡਾਊਨਲੋਡ ਕਰਨੀ ਆ ਪਲੇ ਸਟੋਰ ਤੇ ਜਾ ਕੇ। ਜਿਨ੍ਹਾਂ ਕੋਲੇ ਐਪਲ ਦੇ ਫੋਨ ਹੈ, ਉਹਨਾਂ ਨੇ ਕਲਾਸ ਪਲੱਸ ਨਾਂ ਦੀ ਐਪਲੀਕੇਸ਼ਨ ਡਾਊਨਲੋਡ ਕਰਨੀ ਆ ਰਾਜੇ। ਤਾਂ ਆਹ ਕੋਡ ਭਰੋਗੇ, ਐਪਲੀਕੇਸ਼ਨ ਚੱਲ ਜੂਗੀ। ਇਸ ਤੋਂ ਇਲਾਵਾ ਤੁਸੀਂ ਲੈਪਟਾਪ ਤੇ, ਕੰਪਿਊਟਰ ਤੇ ਵੀ ਐਪਲੀਕੇਸ਼ਨ ਚਲਾ ਸਕਦੇ ਹੋ। ਹੁਣ ਜਿਹੜੇ ਵਿਦਿਆਰਥੀ ਰਹਿ ਗਏ ਆ ਰਾਜੇ, ਉਹਨਾਂ ਵਾਸਤੇ ਇੱਕ ਛੋਟੀ ਜੀ ਨਿਮਾਣੀ ਜੀ ਕੋਸ਼ਿਸ਼ ਹੈ। ਹੁਣ ਉਹਨਾਂ ਵਾਸਤੇ 15% ਡਿਸਕਾਊਂਟ ਮਿਲ ਜੂਗਾ, ਠੀਕ ਹੈ ਜੀ। 15% ਜਿਹੜਾ ਡਿਸਕਾਊਂਟ ਹੈਗਾ, ਇਹ 1 ਵੀਕ ਵਾਸਤੇ ਰੱਖਿਆ ਗਿਆ। ਤਾਂ ਕਿਰਪਾ ਕਰਕੇ ਜਿਹੜੇ ਬੱਚੇ ਰਹਿ ਗਏ ਆ, ਉਹ ਬੈਚ ਖਰੀਦ ਸਕਦੇ ਆ। ਡਿਸਕਾਊਂਟ ਜਿਵੇਂ ਤੁਸੀਂ ਐਪ ਨੂੰ ਲੌਗਇਨ ਕਰੋਗੇ ਆਪਣੇ ਮੋਬਾਈਲ ਤੇ ਜਾਂ ਲੈਪਟਾਪ ਤੇ, ਤੁਹਾਨੂੰ ਸਾਹਮਣੇ ਦਿਖ ਜੂਗਾ 15%। ਜੇ ਨਹੀਂ ਵੀ ਦਿਖਦਾ ਤਾਂ ਤੁਸੀਂ ਬੈਚ ਤੇ ਕਲਿੱਕ ਕਰਨਾ ਰਾਜੇ। ਜਦੋਂ ਬੈਚ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਇਸ ਸਾਈਡ ਤੇ ਪ੍ਰਾਈਸ ਆ ਰਿਹਾ ਹੋਊਗਾ, ਤਾਂ ਧਿਆਨ ਨਾਲ ਦੇਖੋਗੇ, ਇਸ ਸਾਈਡ ਤੇ ਪ੍ਰਾਈਸ ਆ ਰਿਹਾ ਹੈ, ਠੀਕ ਹੈ ਜੀ। ਪ੍ਰਾਈਸ ਆਪਣੇ ਕੋਲੇ ਕੀ ਆ ਰਿਹਾ ਦੇਖੋ, ਜਦੋਂ ਆਹ ਕੂਪਨ ਲਗਾ ਦਾਂਗੇ ਆਪਾਂ ਸਪੈਸ਼ਲ 15, ਤਾਂ ਤੁਹਾਡਾ ਬੈਚ ਰਹਿ ਜਾਊਗਾ 3067 ਰੁਪਏ ਦਾ, ਠੀਕ ਹੈ ਜੀ। ਵੈਸੇ ਇਹ ਬੈਚ 3500 ਦਾ, ਇੱਕ ਸਾਲ ਦੀ ਇਹਦੀ ਵੈਲਿਡਿਟੀ ਹੈ ਤੇ ਰਾਜੇ ਇਹ ਫਰੈਸ਼ ਬੈਚ ਹੈ, ਠੀਕ ਹੈ। ਇਹਦੇ ਵਿੱਚ ਕੋਈ ਵੀ ਪੁਰਾਣਾ ਕੰਟੈਂਟ ਨਹੀਂ ਪਾਇਆ ਜਾ ਰਿਹਾ, ਬਿਲਕੁਲ ਫਰੈਸ਼ ਹਾਈ ਲੈਵਲ ਬੈਚ ਹੈ। ਹਰ ਇੱਕ ਚੀਜ਼ ਤੁਹਾਨੂੰ ਇਹਦੇ ਵਿੱਚ ਹੀ ਮਿਲੂਗੀ, ਟੈਸਟ ਸੀਰੀਜ਼ ਹੋ ਗਏ, ਮੌਕ ਟੈਸਟ ਹੋ ਗਏ, ਬਾਈਲਿੰਗੁਅਲ ਬੈਚ ਹੈ। ਤਾਂ ਜਿਹੜਾ ਵਿਦਿਆਰਥੀ ਲੈਣਾ ਚਾਹੁੰਦਾ ਰਾਜੇ, ਬੈਚ ਖਰੀਦ ਸਕਦਾ ਹੈ, ਠੀਕ ਹੈ ਜੀ। ਜੇ ਕਿਸੇ ਨੂੰ ਕੋਈ ਚੀਜ਼ ਨਹੀਂ ਪਤਾ ਲੱਗਦੀ ਤਾਂ ਸਾਡੇ ਆ ਤਿੰਨ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਤਿੰਨੇ ਨੰਬਰ ਜਿਵੇਂ 8427752303, ਇਹ ਨੰਬਰ ਮੇਰਾ ਹੈ। ਸੋਨੀਆ ਮੈਡਮ ਦੇ ਨੰਬਰ ਤੇ ਕੰਟੈਕਟ ਕਰਨਾ ਤਾਂ 75044 4x60 ਤੇ, ਤੇ ਰਮਨ ਸਰ ਨੂੰ ਕੰਟੈਕਟ ਕਰਨਾ ਤਾਂ 9660882638। ਤਾਂ ਇਹ ਤਿੰਨ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਜਲਦੀ ਜਲਦੀ ਇਸ ਬੈਚ ਨੂੰ ਖਰੀਦੋ ਤੇ ਆਪਣੀ ਸਟੱਡੀ ਨੂੰ ਸਟਾਰਟ ਕਰੋ। ਸਾਡੀਆਂ ਸ਼ੁਭ ਦੁਆਵਾਂ ਤੁਹਾਡੇ ਨਾਲ ਨੇ। ਪ੍ਰਮਾਤਮਾ ਕਰੇ ਤੁਹਾਡੀ ਕੀਤੀ ਮਿਹਨਤ, ਸਾਡੀ ਕੀਤੀ ਮਿਹਨਤ ਸਫਲ ਹੋਵੇ ਤੇ ਤੁਸੀਂ 2025 ਦੇ ਵਿੱਚ ਤੁਹਾਡਾ ਜਿਹੜਾ ਸੁਪਨਾ ਹੈਗਾ ਸਰਕਾਰੀ ਨੌਕਰੀ ਦਾ, ਮਹਾਰਾਜ ਉਹ ਸਾਕਾਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।